ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 5G news ਤੇ ਮੈਂ ਪ੍ਰਦੀਪ ਸਿੰਘ। ਧੰਨ ਧੰਨ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲਿਆਂ ਦੇ ਸਥਾਨਾਂ ਤੇ ਚੱਲ ਰਹੀ ਨਿਸ਼ਕਾਮ ਸੇਵਾ, ਬੜੀ ਸ਼ਰਧਾ ਅਤੇ ਸਤਿਕਾਰ ਨਾਲ ਸੇਵਾਦਾਰਾਂ ਵੱਲੋਂ ਕੀਤੀ ਜਾ ਰਹੀ ਸੇਵਾ। ਜ਼ਿਲ੍ਹਾ ਮੋਗਾ ਦੇ ਪਿੰਡ ਦੌਲੇਵਾਲਾ ਮਾਈਰ ਦੇ ਧੰਨ ਧੰਨ 108 ਬ੍ਰਹਮ ਗਿਆਨੀ ਸੰਤ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲਿਆਂ ਦੇ ਸਥਾਨਾਂ ਤੇ ਸ੍ਰੀ ਸਰੋਵਰ ਸਾਹਿਬ ਦੀ ਸਫਾਈ ਦੀ ਸੇਵਾ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਜ਼ਿਕਰਯੋਗ ਹੈ ਕਿ ਪਿੰਡ ਦੌਲੇਵਾਲਾ ਵਿਖੇ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਪਿੰਡ ਮਰਾੜ ਕਲਾਂ ਅਤੇ ਦੌਲੇਵਾਲਾ ਤੋਂ ਇਲਾਵਾ ਦੂਰ ਨੇੜੇ ਦੀਆਂ ਸੰਗਤਾਂ ਵੱਲੋਂ ਸ੍ਰੀ ਸਰੋਵਰ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਹੈ। ਦੱਸਿਆ ਜਾਂਦਾ ਹੈ ਕਿ ਇਸ ਪਵਿੱਤਰ ਸਥਾਨਾਂ ਤੇ ਸੰਗਤਾਂ ਵੱਲੋਂ ਜੋ ਵੀ ਸੁਖਨਾ ਸੁੱਖੀ ਜਾਂਦੀ ਹੈ, ਉਹ ਸੰਗਤਾਂ ਦੀ ਸੁਖਨਾ ਬੜੀ ਜਲਦੀ ਪੂਰੀ ਹੋ ਜਾਂਦੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਫੌਜੀ ਅਵਤਾਰ ਸਿੰਘ ਨੇ ਦੱਸਿਆ ਕਿ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲੇ ਭਾਰਤ ਪਾਕਿਸਤਾਨ ਦੀ ਵੰਡ ਮਗਰੋਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਮਰਾੜ ਕਲਾਂ ਵਿਖੇ ਪੁੱਜੇ ਅਤੇ ਮਰਾੜ ਕਲਾਂ ਵਿਖੇ ਬਾਬਾ ਜੀ ਨੇ ਇੱਕ ਕੱਖਾਂ ਦੀ ਕੁੱਲੀ ਪਾ ਕੇ ਤਪ ਕੀਤਾ ਅਤੇ ਉਸ ਤੋਂ ਬਾਅਦ ਬਾਬਾ ਜੀ ਪਿੰਡ ਦੌਲੇਵਾਲਾ ਵਿਖੇ ਪੁੱਜੇ। ਇਸ ਸਥਾਨ ਤੇ ਵੀ ਬਾਬਾ ਜੀ ਨੇ ਘੋਰ ਤਪੱਸਿਆ ਕੀਤੀ ਅਤੇ ਉਸ ਤੋਂ ਬਾਅਦ ਬਾਬਾ ਜੀ ਇਸੇ ਸਥਾਨ ਤੇ ਹੀ ਚੋਲਾ ਛੱਡ ਗਏ ਅਤੇ ਪਿੰਡ ਦੌਲੇਵਾਲਿਆਂ ਦੀਆਂ ਸੰਗਤਾਂ ਨੇ ਇਸੇ ਸਥਾਨ ਤੇ ਹੀ ਬਾਬਾ ਜੀ ਦਾ ਅੰਤਿਮ ਸੰਸਕਾਰ ਕੀਤਾ। ਹੁਣ ਇਸੇ ਸਥਾਨ ਤੇ ਹੀ ਬਾਬਾ ਜੀ ਦਾ ਅੰਗੀਠਾ ਸਾਹਿਬ ਵੀ ਸੁਸ਼ੋਭਿਤ ਹੈ। ਅੱਜ ਵੀ ਬਾਬਾ ਜੀ ਦਾ ਇਸ ਸਥਾਨ ਤੇ ਹਰ ਮਹੀਨੇ ਦੇਸੀ 20 ਤਰੀਕ ਨੂੰ ਮੇਲਾ ਲੱਗਦਾ ਹੈ। ਇਸ ਸਮੇਂ ਸਰੋਵਰ ਦੀ ਸੇਵਾ ਕਰਨ ਸਮੇਂ ਪਿੰਡ ਮਰਾੜ ਕਲਾਂ ਤੋਂ ਮੈਂਬਰ ਪੰਚਾਇਤ ਸ਼ਿੰਦਰਪਾਲ ਸਿੰਘ ਸੰਧੂ, ਹਰਵਿੰਦਰ ਸਿੰਘ ਸੰਧੂ, ਬਲਵੰਤ ਸਿੰਘ ਪੁਰੀ, ਬਾਬਾ ਜੀ ਦੇ ਪਰਿਵਾਰਕ ਮੈਂਬਰ ਸੰਦੀਪ ਸਿੰਘ ਮਰਾੜ ਕਲਾਂ, ਬਲਵਿੰਦਰ ਸਿੰਘ ਰੈਲ, ਗੁਰਪ੍ਰੀਤ ਸਿੰਘ ਸੋਈ ਤੋਂ ਇਲਾਵਾ ਪਿੰਡ ਮਰਾੜ ਕਲਾਂ ਅਤੇ ਦੌਲੇਵਾਲੇ ਦੀਆਂ ਸੰਗਤਾਂ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਮੈਂ ਬਹੁਤ ਥੱਕਿਆ, ਇੰਨੀ ਸੇਵਾ ਕੀਤੀ ਹੈ ਨਾ, ਮੈਨੂੰ ਛੇੜਿਆ।
ਪਾਣੀ ਅੰਦਰ ਮੂਰਿਆਂ ਵਿੱਚ ਦੀ ਜਾਂਦਾ ਪਾਣੀ। ਉਹ ਵੇਖ ਨਿਸ਼ਾਨ ਤਾਂ ਲੱਗਿਆ ਪਿਆ ਪਾਣੀ ਦੇ ਚਾਰ ਚੁਫੇਰੇ। ਆ ਵਿੱਚ ਪਾਣੀ ਉਹ ਇੱਥੇ ਗਲਾਰ ਵਿੱਚ ਦੀ ਗਾਂਹ ਟੱਪ ਜਾਂਦਾ ਆ ਤੇ ਗਲਾਰ ਦੇ ਵਿੱਚ ਲੁਕੀ ਹੁੰਦੀ ਹੈ।